ਕਬੀਰ ਡੂਬਹਿ ਗੋਰੇ ਬਾਪੁਰੇ, ਬਹੁ ਲੋਗਨ ਕੀ ਕਾਨ। ਪਾਰੋਸੀ ਕੇ ਜੋ ਹੁਆ, ਤੂੰ ਆਪਣੇ ਭੀ ਜਾਨ। ਕਬੀਰ ਸਾਹਿਬ ਸਾਨੂੰ ਉਹ ਸਮਝ ਦੇ ਰਹੇ ਨੇ, ਕਹਿੰਦੇ ਐਸਾ ਜਿਹੜਾ ਭੀੜ ਵਿੱਚ ਫਸਿਆ ਰਹਿ ਜਾਂਦਾ ਹੈ, ਉਹੀ ਕਹਿੰਦੇ ਇੱਕ ਸਮਝ ਗਿਆ ਤੇ ਇੱਕ ਐਸਾ ਜਿਹੜਾ ਫਸਿਆ ਹੋਇਆ। ਜਿਹੜਾ ਸਮਝਿਆ ਉਹੀ ਦੂਜੇ ਨੂੰ ਕਹਿ ਰਿਹਾ, ਡੂਬੇ ਗੋਰੇ ਬਾਪਰੇ, ਕਹਿੰਦੇ ਡੁੱਬ ਜਾਵੇਂਗਾ ਐਸੇ ਬਾਪਰੇ ਅਗਿਆਨੀ। ਬਹੁ ਲੋਗਨ ਕੀ ਖਾਨ, ਕਹਿੰਦੇ ਤੈਨੂੰ ਸ਼ਰਮ ਹਯਾ ਮਾਰ ਜਾਵੇਗੀ ਦੁਨੀਆਦਾਰੀ ਦੀ, ਐਸੀ ਭੀੜ ਵਿੱਚ ਹੀ ਫਸਿਆ ਰਹਿ ਜਾਵੇਂਗਾ। ਪਾਰੋਸੀ ਕੇ ਜੋ ਹੁਆ, ਕਹਿੰਦੇ ਨਹੀਂ ਸਮਝਦੇ ਪੜੋਸੀ ਤੋਂ ਐਸਾ ਸਮਝ ਲੈ ਲਾ, ਜੋ ਉਹਦੇ ਹੋਇਆ ਉਹੀ ਤੇਰੇ ਨਾਲ ਹੋਣਾ, ਤੂੰ ਆਪਣੇ ਭੀ ਜਾਨ। ਕਿਉਂਕਿ ਐਸੀ ਵਾਰਨਿੰਗ ਦੇ ਰਹੇ ਨੇ ਕਬੀਰ ਸਾਹਿਬ, ਕਹਿੰਦੇ ਦੁਨੀਆ ਵਿੱਚ ਜੋ ਹੁੰਦਾ ਆਇਆ ਉਹੀ ਹੋਣਾ ਹੈ ਤੇਰੇ ਨਾਲ ਵੀ। ਜਿਹੜੇ ਵਿਰਲੇ ਨੇ ਜਿਹੜੇ ਕਹਿੰਦੇ ਉਹ ਸੱਚ ਨੂੰ ਪਛਾਣ ਲੈਂਦੇ ਨੇ ਤੇ ਉਹ ਅਗਿਆਨਤਾ ਵਾਲਾ ਰਸਤਾ ਛੱਡ ਦਿੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।